ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਓ ਸੰਗਤ ਜਨ, ਅਗਲੇ ਸ਼ਬਦ ਦੇ ਵਿਚਾਰ ਨਾਲ ਜੁੜਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਵਿੱਤਰ ਅੰਕ ਤਿੰਨ ਸੌ ਪਚਾਸੀ, ਆਸਾ ਮਹਲਾ ਪੰਜਵਾਂ। ਏਕ ਬਗੀਚਾ ਭੇੜ ਕਨ ਕਰੀਆ। ਗੁਰੂ ਜੀ ਕਹਿੰਦੇ ਇਸ ਸੰਸਾਰ ਨੂੰ ਇੱਕ ਬਗੀਚੇ ਵਾਂਗ ਮੰਨੋ ਤੇ ਇਹਦਾ ਮਾਲੀ ਕੌਣ ਹੈ? ਸਿਰਜਣਹਾਰ। ਉਸ ਨੇ ਬੇਅੰਤ ਬੂਟੇ ਇਹਦੇ ਵਿੱਚ ਲਾਏ ਹੋਏ ਨੇ, ਭਾਂਤ ਭਾਂਤ ਦੇ ਬੂਟੇ ਲੱਗੇ ਹੋਏ ਆ ਇਸ ਬਾਗ ਵਿੱਚ, ਅਨੇਕਾਂ ਤਰ੍ਹਾਂ ਦੇ ਜੀਵ। ਕੇਤੀਆਂ ਖਾਣੀ ਕੇਤੀਆਂ ਬਾਣੀ ਕੇਤੇ ਪਾਤ ਨਰਿੰਦ, ਕੇਤੀਆਂ ਸੁਰਤੀ ਸੇਵਕ ਕੇਤੇ ਨਾਨਕ ਅੰਤ ਨਾ ਅੰਤ। ਇਸ ਬਗੀਚੇ ਵਿੱਚ ਲੱਗੇ ਹੋਏ ਪੌਦਿਆਂ ਦਾ ਗਿਣਤੀ ਨਹੀਂ ਕੀਤੀ ਜਾ ਸਕਦੀ, ਕਿੰਨੇ ਕੁ ਭਾਂਤ ਦੇ ਆ, ਪਰ ਅਨੇਕਾਂ ਤਰ੍ਹਾਂ ਦੇ ਇਹ ਰੰਗ ਪੈਦਾ ਕਰਕੇ ਉਹ ਮਾਲਕ ਇਹਦੇ ਵਿੱਚ ਆਪ ਹੈ। ਕਿਉਂਕਿ ਦੇਖੋ, ਇੱਕ ਬੜਾ ਵਧੀਆ ਉਦਾਹਰਨ ਇਹਦੇ ਵਾਸਤੇ ਸਮਝਣ ਵਾਸਤੇ ਹੈ। ਅਸੀਂ ਹੁਣ ਕਣਕ ਬੀਜੀ ਸੀ ਨਾ, ਕਣਕ ਦੇ ਦਾਣੇ ਬੀਜੇ ਸੀ, ਦਾਣੇ ਵਾਤਾਵਰਨ ਦਿੱਤਾ ਉਹਨਾਂ ਨੂੰ, ਵਾਤਾਵਰਨ ਦੇ ਮੁਤਾਬਕ ਉਹਨਾਂ ਦਾਣਿਆਂ ਦੇ ਵਿੱਚੋਂ ਪੌਦਾ ਪੁੰਗਰਿਆ, ਮੌਲਿਆ, ਜਵਾਨ ਹੋਇਆ, ਫਿਰ ਬੁਢਾਪੇ ਵੱਲ ਚੱਲ ਪਿਆ, ਫੁੱਲ ਲੱਗੇ, ਫਲ ਲੱਗਿਆ। ਜਦੋਂ ਫਲ ਪੱਕਿਆ ਤਾਂ ਕੀ ਸੀਗਾ? ਕਣਕ। ਦੁਬਾਰੇ ਫਿਰ ਕਣਕ ਸੀ। ਅਸੀਂ ਕਣਕ ਬੀਜੀ, ਬੂਟੇ 'ਚ ਤਬਦੀਲ ਹੋਈ, ਬੂਟਾ ਮੌਲਿਆ, ਫੁੱਲ ਲੱਗੇ, ਫਲ ਲੱਗੇ, ਫਲ ਲੱਗੇ ਤਾਂ ਫਿਰ ਉਹੀ ਇੱਕੋ ਹੀ ਸੀ, ਉਹੀ ਕਣਕ ਸੀ, ਦੁਬਾਰੇ ਉਹੀ ਹੈ। ਇਸ ਇਸ ਗੱਲ ਤੋਂ ਸਮਝੋ, ਮਾਲਕ ਦੇ ਵਿੱਚੋਂ ਆਕਾਰ ਬਣ ਰਹੇ ਹੈ। ਉਹ ਸਿਰਜਣਹਾਰ ਦਾ ਮਤਲਬ ਕੀ ਹੈ? ਉਹਦਾ ਹੁਕਮ ਹੈ ਜਿਹੜਾ, ਉਹਦਾ ਨਿਯਮ ਹੈ, ਉਹਦੇ ਮੁਤਾਬਕ ਬਣ ਰਿਹਾ, ਮੌਲ ਰਿਹਾ, ਆਪਣੇ ਵਰਗੇ ਹੋਰ ਜੀਵ ਪੈਦਾ ਕਰ ਰਹੇ ਇਸ ਸੰਸਾਰ ਤੋਂ, ਆਪਣੇ ਕਹਿਣ ਮੁਤਾਬਕ ਜਾ ਰਹੇ ਹੈ, ਪਰ ਉਸ ਮਾਲਕ ਵਿੱਚ ਸਮਾ ਰਿਹਾ ਹੈ, ਜਾਣੀ ਜਿੱਥੋਂ ਪੈਦਾ ਹੋਇਆ ਉਹਦੇ ਵਿੱਚ ਦੁਬਾਰੇ ਰਲ ਰਿਹਾ। ਸੋ ਗੁਰੂ ਜੀ ਕਹਿੰਦੇ ਹੈ, ਇਸ ਮਾਲੀ ਨੇ, ਸਿਰਜਣਹਾਰ ਮਾਲੀ ਨੇ ਇਸ ਸੰਸਾਰ ਨੂੰ ਬਣਾਉਣ ਵੇਲੇ ਅਨੇਕਾਂ ਬੂਟੇ ਲਾਤੇ, ਪਰ ਇਹਨਾਂ ਬੂਟਿਆਂ ਦੇ ਅੰਦਰ ਵੀ ਉਹ ਮਾਲਕ ਮੌਲ ਰਿਹਾ, ਤੇ ਇਹਨਾਂ ਨੂੰ ਜਿਹੜਾ ਫਲ ਲੱਗੇਗਾ ਉਹ ਵੀ ਉਸੇ ਨਾਮ ਰੂਪੀ ਦਾ ਲੱਗੇਗਾ, ਯਾਨੀ ਆਖਰ ਨੂੰ ਇਹ ਉਹਦੇ ਵਿੱਚ ਹੀ ਫੇਰ ਰਲ ਜਾਣੇ ਆ। ਐਸਾ ਕਰੋ ਵਿਚਾਰ ਗਿਆਨੀ। ਹੁਣ ਸਾਨੂੰ ਇਹ ਗੱਲਾਂ ਬਾਣੀ ਦੀਆਂ ਸਮਝ ਕਦੋਂ ਆਉਣਗੀਆਂ? ਜਦੋਂ ਅਸੀਂ ਆਪਣੇ ਆਪ ਨਾਲ ਜੁੜਾਂਗੇ। ਹਾਲ ਤੇ ਅਸੀਂ ਰੱਬ ਨੂੰ ਬਾਹਰ ਭਾਲਦੇ ਫਿਰਦੇ ਹਾਂ, ਸਾਰਾ ਸਮਾਨ ਅਸੀਂ ਬਾਹਰੋਂ ਖਰੀਦਦੇ ਹਾਂ, ਹਰ ਇੱਕ ਚੀਜ਼ ਬਾਹਰੋਂ ਲੈਣ ਦੀ ਕੋਸ਼ਿਸ਼ ਕਰਦੇ ਹਾਂ, ਪਰਮਾਤਮਾ ਦੀ ਯਾਦ ਨੂੰ ਵੀ ਅਸੀਂ ਬਾਹਰੋਂ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਦੋਂ ਕਿ ਉਹ ਸਾਨੂੰ ਚਲਾ ਰਿਹਾ ਹੈ, ਉਸੇ ਦੇ ਹੀ ਸਰੀਰ ਹੈ, ਉਸੇ ਦੀ ਤਾਕਤ ਇਹਦੇ ਵਿੱਚ ਚੱਲ ਰਹੀ ਹੈ, ਉਹਦੇ ਨਾਲ ਕਿਉਂ ਨਹੀਂ ਜੁੜਦੇ? ਆਪਣੇ ਵਿੱਚ ਆਪਣੇ ਆਪ ਨਾਲ ਕਿਉਂ ਨਹੀਂ ਜੁੜਦੇ? ਗੁਰੂ ਜੀ ਕਹਿੰਦੇ ਆਪਣੇ ਆਪ ਨਾਲ ਜੁੜ। ਐਸਾ ਕਰੋ ਵਿਚਾਰ ਗਿਆਨੀ, ਐ ਗਿਆਨਵਾਨ ਮੁਖ ਮਨੁੱਖ ਇਹੋ ਜਿਹੀ ਵਿਚਾਰ ਕਰ, ਜਾਤੇ ਪਾਈਐ ਪਦ ਨਿਰਵਾਣੀ। ਤੇ ਜੇ ਤੂੰ ਇਸ ਜੀਵਨ ਦੀ ਝਮੇਲਿਆਂ ਤੋਂ ਮੁਕਤ ਹੋਣਾ ਚਾਹੀਦਾ ਚਾਹੁੰਦਾ ਨਾ, ਉੱਚਾ ਪਦ ਪਾਉਣਾ ਚਾਹੀਦਾ, ਉੱਚੀ ਅਵਸਥਾ ਚਾਹੁੰਦਾ, ਤੇ ਇਹ ਵੀ ਉਸੇ ਕੋਲੋਂ ਹੀ ਮਿਲੇਗਾ, ਕਿਉਂਕਿ ਬਾਗ ਮਾਲੀ ਦਾ ਹੈ ਤੇ ਮਾਲੀ ਨੇ ਇਹਨਾਂ ਬੂਟਿਆਂ ਨੂੰ ਲਾਇਆ ਤੇ ਇਹਨਾਂ ਦੀ ਰਾਖੀ ਵੀ ਉਹ ਕਰ ਰਿਹਾ। ਐਸ ਕਰਕੇ ਜੇ ਤੂੰ ਦੁਨੀਆ ਦੇ ਝਮੇਲਿਆਂ ਤੋਂ ਬਚਣਾ ਚਾਹੁੰਦਾ ਨਾ, ਰਾਖੀ ਕਰਨਾ ਚਾਹੁੰਦਾ ਆਪਣੀ, ਤੇ ਮਾਲੀ ਨਾਲ ਹੀ ਜੁੜਨਾ ਪਊਗਾ। ਆਸ ਪਿਆਸ ਵਿਖੁਆ ਕੇ ਕੁੰਟਾ, ਵਿੱਚ ਅੰਮ੍ਰਿਤ ਹੈ ਭਾਈ ਰੇ ਰਹਾਉ। ਆਸ ਪਾਸ ਜਿੱਧਰ ਵੀ ਅਸੀਂ ਨਿਗਾਹ ਮਾਰਦੇ ਹਾਂ, ਮਾਇਆ ਦਾ ਪ੍ਰਭਾਵ। ਹਰ ਅਸੀਂ ਜਦੋਂ ਵੀ ਮਾਇਆ ਦਾ ਜ਼ਿਕਰ ਆਉਂਦਾ, ਸਾਨੂੰ ਪੈਸੇ ਧੇਲੇ ਦਾ ਖਿਆਲ ਆ ਜਾਂਦਾ, ਧਨ ਸੰਪਤੀ ਸਿਉਣਾ ਦਾ ਖਿਆਲ ਆ ਜਾਂਦਾ। ਨਹੀਂ ਭਾਈ, ਮਾਇਆ ਹਰ ਇੱਕ ਉਹ ਵਰਤਾਰਾ ਹੈ ਜਿਹੜਾ ਸਾਨੂੰ ਪਰਮਾਤਮਾ ਨੂੰ ਭੁਲਾਉਂਦਾ। ਉਹਦੇ ਵਿੱਚ ਸਾਡੀ ਵਡਿਆਈ, ਸਾਡਾ ਅਪਮਾਨ, ਸਾਡਾ ਦੁੱਖ, ਸਾਡਾ ਸੁੱਖ। ਸੁੱਖ ਵਿੱਚ ਬੰਦਾ ਬਹੁਤ ਦੁਖੀ ਹੁੰਦਾ, ਸੁੱਖ ਵਿੱਚ ਵੀ ਬੰਦਾ ਇੰਨਾ ਦੁਖੀ ਹੋ ਜਾਂਦਾ ਕਿ ਉਸ ਮਾਲਕ ਨੂੰ ਭੁੱਲ ਜਾਂਦਾ। ਇਹ ਸਾਰਾ ਮਾਇਆ ਦਾ ਪ੍ਰਭਾਵ ਹੈ। ਗੁਰੂ ਜੀ ਕਹਿੰਦੇ ਇਹ ਸਾਰੇ ਮੋਹ, ਲੋਭ, ਹੰਕਾਰ, ਕਾਮ, ਕ੍ਰੋਧ, ਇਹ ਸਭ ਮਾਇਆ ਦਾ ਰੂਪ ਹੈ। ਗੁਰੂ ਜੀ ਕਹਿੰਦੇ ਚਾਰ ਚੁਫੇਰੇ ਤੇਰੇ ਇਹ ਇਹ ਵਿਖਿਆ ਦੇ ਖੂਹ ਲੱਗੇ ਹੋਏ ਆ, ਪਰ ਵਿੱਚ ਇੱਕ ਅੰਮ੍ਰਿਤ ਦਾ ਖੂਹ ਵੀ ਹੈ ਇਹਨਾਂ ਵਿੱਚ। ਉਹ ਕਿੱਥੇ ਹੈ? ਉਹ ਖੂਹ ਨਹੀਂ ਹੈ, ਉਹ ਚਸ਼ਮਾ ਹੈ ਜਿਹੜਾ ਲਗਾਤਾਰ ਚੱਲ ਰਿਹਾ, ਪਰ ਉਹ ਹੈ ਤੇਰੇ ਅੰਦਰ, ਉਹ ਤੇਰੇ ਅੰਦਰ। ਇਹ ਬਾਹਰਲੇ ਤੈਨੂੰ ਜਿਹੜੇ ਵਿਕਾਰ ਨੇ, ਇਹ ਤੈਨੂੰ ਆਤਮਿਕ ਮੌਤ ਵੱਲ ਲੈ ਕੇ ਜਾ ਰਹੇ ਆ, ਪਰ ਜਿਹੜਾ ਤੇਰੇ ਅੰਦਰ ਮਾਲਕ ਦਾ ਗਿਆਨ ਬੈਠਾ ਹੈ ਤੇ ਉਹਦੇ ਨਾਲ ਜੇ ਤੂੰ ਜੁੜੇ, ਉਹ ਤੇਰੇ ਆਤਮਿਕ ਜੀਵਨ ਨੂੰ ਉੱਚਾ ਕਰੇਗਾ। ਉਹ ਚਸ਼ਮਾ ਪਵਿੱਤਰ ਹੈ, ਉਹ ਚਸ਼ਮਾ ਸਾਫ਼ ਸੁਥਰਾ ਹੈ, ਕਿਉਂਕਿ ਚਸ਼ਮੇ ਦਾ ਪਾਣੀ ਹਮੇਸ਼ਾ ਸਾਫ਼ ਹੁੰਦਾ, ਵਧੀਆ ਹੁੰਦਾ ਹੈ। ਸੋ ਇਹ ਹੈ ਰਹਾਉ ਦਾ ਬੰਦ। ਇਸ ਸ਼ਬਦ ਵਿੱਚ ਗੁਰੂ ਜੀ ਸਾਨੂੰ ਇਹ ਸਮਝਾਉਂਦੇ ਹੈ ਕਿ ਬੰਦਿਆ ਤੇਰੇ ਚਾਰ ਚੁਫੇਰੇ ਮਾਇਆ ਦਾ ਪ੍ਰਭਾਵ ਹੈ ਤੇ ਤੂੰ ਇਸ ਮਾਇਆ ਦੇ ਪ੍ਰਭਾਵ ਦੇ ਵਿੱਚ ਰਹਿ ਰਿਹਾ ਹੈ, ਤੇ ਇਹ ਚਾਰ ਚੁਫੇਰੇ ਬਿਖ ਦੇ ਖੂਹ ਲੱਗੇ ਹੋਏ ਹੈ, ਪਰ ਇਹਨਾਂ ਦੇ ਵਿਚਕਾਰ ਇੱਕ ਚੰਗਾ ਚਸ਼ਮਾ ਵੀ ਹੈ ਜਿਹੜਾ ਤੇਰੇ ਆਤਮਿਕ ਜੀਵਨ ਨੂੰ ਉੱਚਾ ਕਰ ਸਕਦਾ ਹੈ, ਤੂੰ ਉਸ ਨਾਲ ਜੁੜ।
ਇਹ ਗੱਲ ਗੁਰੂ ਜੀ ਇਸ ਸ਼ਬਦ ਵਿੱਚ ਸਮਝਾਉਂਦੇ ਆ। ਸੋ ਇਸ ਸ਼ਬਦ ਦਾ ਵਿਚਾਰ ਕੀ ਹੋਇਆ ਕਿ ਇਹ ਜਿਹੜਾ ਜੀਵਨ ਹੈ ਇਹਨੂੰ ਉੱਚਾ ਤੇ ਸੁੱਚਾ ਪਾਉਣਾ ਹੈ, ਜੇ ਤੂੰ ਇਹਨਾਂ ਵਿਕਾਰਾਂ ਤੋਂ ਬਚਣਾ ਹੈ, ਇਹ ਪਦ ਨਿਰਵਾਣੀ ਜਾਣੀ ਨਿਰਲੇਪ ਰਹਿਣ ਦੀ ਅਵਸਥਾ ਬਣਾਉਣੀ ਹੈ ਆਪਣੀਆਂ ਆਪਣੀ, ਤਾਂ ਉਸ ਚਸ਼ਮੇ ਨਾਲ ਜੁੜਨਾ ਪਊਗਾ। ਇਹ ਇਸ ਸ਼ਬਦ ਦਾ ਮੇਨ ਥੀਮ ਹੈ। ਸਿੰਚਨ ਹਾਰੈ ਏਕੈ ਮਾਲੀ, ਇਹ ਆਤਮਿਕ ਜੀਵਨ ਦੇਣ ਵਾਲਾ ਵੀ ਇੱਕੋ ਹੀ ਹੈ। ਸਾਰਿਆਂ ਨੂੰ ਉਹਨੇ ਆਪਣਾ ਜੀਵਨ ਦਿੱਤਾ ਹੋਇਆ ਹੈ ਤੇ ਆਤਮਿਕ ਜੀਵਨ ਦੇਣ ਵਾਲਾ ਵੀ ਉਹੀ ਹੈ। ਖਬਰ ਕਰਤ ਹੈ ਪਾਤ ਪਤ ਡਾਲੀ, ਮਾਲੀ ਨੂੰ ਆਪਣੇ ਬਾਗ ਦੇ ਹਰ ਇੱਕ ਬੂਟੇ ਦੇ ਪੱਤੇ ਦਾ ਵੀ ਪਤਾ ਹੈ ਵੀ ਠੀਕ ਹੈ ਕਿ ਹਾਲਤ 'ਚ ਕਿ ਸਹੀ ਹੈ ਕਿ ਨਹੀਂ, ਜੜ ਦਾ ਵੀ ਪਤਾ ਹੈ, ਤਣੇ ਦਾ ਵੀ ਪਤਾ ਹੈ, ਫੁੱਲ ਦਾ ਵੀ ਪਤਾ ਹੈ, ਤੇ ਹਰ ਇੱਕ ਉਸ ਉਸ ਹਰ ਇੱਕ ਬੂਟੇ ਨੂੰ ਉਹ ਨਿਹਾਰ ਰਿਹਾ ਹੈ, ਹਰ ਇੱਕ ਬੂਟੇ ਨੂੰ ਉਹ ਪਰਖਦਾ ਹੈ। ਦੇਖੋ ਬਹੁਤ ਪਿਆਰੀ ਗੱਲ ਹੈ ਇਹ ਗੁਰੂ ਜੀ ਦੀ ਕਿ ਜੀਵਨ ਦੇ ਵਿੱਚ ਜਿਹੜਾ ਮੇਰੇ ਅੰਦਰ ਜਿਹੜਾ ਮੇਰਾ ਜੀਵਨ ਦਾ ਸਿਸਟਮ ਹੈ, ਯਾਨੀ ਜਿਉਣ ਦਾ ਜਿਹੜਾ ਮੇਰਾ ਸਿਸਟਮ ਹੈ, ਉਹ 'ਤੇ ਵੀ ਮਾਲਕ ਦੀ ਰਾਖੀ ਹੈ, ਉਹ 'ਤੇ ਵੀ ਮਾਲਕ ਦੀ ਰਾਖੀ ਹੈ। ਆਪਾਂ ਭੋਜਨ ਖਾਂਦੇ ਹਾਂ ਨਾ, ਭੋਜਨ ਦੇ ਵਿੱਚੋਂ ਕਲੋਰੀ ਜੀ ਜਿਹੜੀਆਂ ਨੇ ਤਾਕਤ ਉਹ ਬਣਦੀ ਹੈ। ਉਹ ਬਣਦੀ ਕਿਵੇਂ ਹੈ? ਭੋਜਨ ਸਾਡੇ ਖੂਨ ਵਿੱਚ ਰਲ ਜਾਂਦਾ ਹੈ, ਫਿਰ ਉਹ ਖੂਨ ਸਾਡਾ ਫੇਫੜਿਆਂ ਦੇ ਕੋਲ ਜਾਂਦਾ, ਉੱਥੋਂ ਆਕਸੀਜਨ ਲੈ ਕੇ ਆਉਂਦਾ, ਟਰੱਕਾਂ ਦੇ ਟਰੱਕ ਭਰ ਕੇ ਆਕਸੀਜਨ ਸਰੀਰ ਵਿੱਚ ਲੈ ਕੇ ਜਾਂਦਾ। ਫਿਰ ਉਹ ਟਰੱਕ ਉੱਥੋਂ ਖਾਲੀ ਹੋ ਕੇ ਜਿਹੜੀ ਉੱਥੇ ਬਣੀ ਹੋਈ ਕਾਰਬਨ ਡਾਈਆਕਸਾਈਡ ਹੁੰਦੀ ਹੈ ਉਹਨਾਂ ਨੂੰ ਵਾਪਸ ਲੈ ਕੇ ਆਉਂਦੇ ਆ, ਉਹ ਫੇਫੜਿਆਂ ਕੋਲੇ ਆ ਕੇ ਫਿਰ ਹਵਾ 'ਚ ਛੱਡ ਦਿੰਦੇ ਆ। ਕਿੰਨਾ ਵੱਡਾ ਇਹ ਤੰਤਰ ਹੈ ਜਿਹੜਾ ਸਾਡੇ ਸਰੀਰ ਦੇ ਵਿੱਚ ਲਗਾਤਾਰ ਚੱਲ ਰਿਹਾ, ਇਹਦੀ ਰਾਖੀ ਕੌਣ ਕਰ ਰਿਹਾ? ਬਾਹਰਲੀ ਟ੍ਰੈਫਿਕ ਦੀ ਤੇ ਪੁਲਿਸ ਲੱਗੀ ਹੋਈ ਹੈ, ਸੜਕਾਂ 'ਤੇ ਰਾਖੀ ਲੱਗੀ ਹੋਈ ਹੈ, ਸੜਕਾਂ ਨੂੰ ਪੇ ਪੱਧਰ ਕਰਦੇ ਹੈ। ਇਹ ਸਾਡੇ ਅੰਦਰਲੇ ਸਿਸਟਮਾਂ ਨੂੰ ਕੌਣ ਸੰਭਾਲਦਾ? ਉਹ ਮਾਲੀ ਸੰਭਾਲਦਾ ਜਿਹਨੂੰ ਆਪਣੇ ਆਪਣੇ ਲਾਏ ਹੋਏ ਬੂਟਿਆਂ ਦੀ ਪਰਖ ਸੋਚ ਹੈ। ਕਿੱਡੀ ਪਿਆਰੀ ਗੱਲ ਗੁਰੂ ਜੀ ਸਾਨੂੰ ਸਮਝਾਉਂਦੇ ਆ। ਅਸੀਂ ਬਾਣੀ ਨਾ ਪੜ੍ਹ ਕੇ ਕਿੰਨੇ ਨਿਵੇਸਲੇ ਹੋਏ ਬੈਠੇ ਹਾਂ। ਖਬਰ ਕਰਤਾ ਹੈ ਪਾਤ ਪਤ ਡਾਲੀ, ਉਹਨੂੰ ਹਰ ਇੱਕ ਸਾਖਾ ਦਾ ਵੀ ਪਤਾ ਹੈ, ਹਰ ਇੱਕ ਪੱਤੇ ਦਾ ਵੀ ਪਤਾ ਹੈ ਤੇ ਉਹਨੂੰ ਮੂਲ ਦਾ ਵੀ ਪਤਾ ਵੀ ਕਿੱਥੇ ਜੁੜਿਆ ਹੋਇਆ ਹੈ। ਸਗਲ ਬਨਸਪਤ ਆਣ ਜੜਾਈ, ਉਸ ਮਾਲੀ ਨੇ ਸਾਰੇ ਬਗੀਚੇ ਵਿੱਚ ਸਾਰੀ ਬਨਸਪਤੀ ਲਿਆ ਕੇ ਫਿੱਟ ਕੀਤੀ ਹੋਈ ਹੈ, ਸਜਾ ਕੇ ਰੱਖੀ ਹੋਈ ਹੈ। ਐ ਨਹੀਂ ਹੈ, ਦੇਖੋ ਅਸੀਂ ਕੀ ਸੋਚ ਰਹੇ ਹਾਂ ਵੀ ਨਹੀਂ ਜੀ ਬਾਪੂ ਜੀ ਨੇ ਇਸ ਤਰ੍ਹਾਂ ਦਾ ਨਹੀਂ, ਮੇਰਾ ਚਿਹਰਾ ਇਸ ਤਰ੍ਹਾਂ ਦਾ ਬਣਾਉਣਾ ਸੀ, ਆਹ ਕਿਉਂ ਐਵੇਂ ਵਾਧੂ ਦਾ ਲਾਤਾ ਇਹਦੇ ਵਿੱਚ, ਆਪਾਂ ਕਰ ਰਹੇ ਹਾਂ ਨਾ ਇਸ ਤਰ੍ਹਾਂ। ਪਰ ਗੁਰੂ ਜੀ ਕਹਿੰਦੇ ਨਹੀਂ, ਉਸ ਮਾਲੀ ਨੇ ਹਰ ਇੱਕ ਪੌਦੇ ਨੂੰ ਆਪਣੀ ਥਾਂ 'ਤੇ ਟਿਕਾਇਆ ਹੋਇਆ ਹੈ, ਉਹਨੂੰ ਆਪਣਾ ਸ਼ਿੰਗਾਰ ਪੂਰਾ ਦਿੱਤਾ ਹੋਇਆ ਹੈ। ਪਰ ਘੜਨਾ ਕੀ ਹੈ? ਮਨ।
ਹੁਣ ਬਾਣੀ ਕਿਹਦੀ ਗੱਲ ਕਰ ਰਹੀ ਹੈ? ਬਾਣੀ ਕਹਿ ਰਹੀ ਹੈ ਤੂੰ ਬੜਾ ਸੋਹਣਾ ਹੈ, ਵਧੀਆ, ਤੈਨੂੰ ਇਹੀ ਜਿਹੀ ਜੂਨ ਦਿੱਤੀ ਹੈ ਜਿਹੜੀ ਸਾਰੀਆਂ ਜੂਨਾਂ ਤੇ ਸਿਕਦਾਰੀ ਹੈ, ਪਰ ਤੂੰ ਆਪਣੇ ਮਨ ਨੂੰ ਠੀਕ ਕਰ। ਸਗਲ ਫੂਲੀ ਨਿਫਲ ਨ ਕਾਈ। ਗੁਰੂ ਜੀ ਕਹਿੰਦੇ ਸਾਰੀ ਬਨਸਪਤੀ ਜਿੰਨੀ ਉਸ ਮਾਲਕ ਨੇ ਲਾਈ ਇਹਦੇ ਵਿੱਚ ਬੇਕਾਰ ਕੋਈ ਵੀ ਨਹੀਂ ਹੈ। ਗੱਲ ਨਾਲ ਅੰਮ੍ਰਿਤ ਫਲ ਨਾਮ ਜਿਨ ਗੁਰ ਤੇ ਪਾਇਆ, ਪਰ ਜਿਸ ਨੇ ਵੀ ਗੁਰੂ ਤੋਂ ਇਹ ਗਿਆਨ ਅੰਮ੍ਰਿਤ ਰੂਪੀ ਨਾਮ ਫਲ। ਹੁਣ ਨਾਮ ਕੀ ਹੈ? ਸਾਨੂੰ ਨਾਮ ਦੇ ਪਹਿਲਾਂ ਤਾਂ ਅਸੀਂ ਨਾਮ ਦੇ ਭੁਲੇਖੇ ਵਿੱਚ ਹਾਂ। ਅਸੀਂ ਕਹਿੰਦੇ ਹਾਂ ਜੀ ਮੈਂ ਫਲਾਨੇ ਤੋਂ ਨਾਮ ਲਿਆ, ਮੈਂ ਫਲਾਨੇ ਤੋਂ ਨਾਮ ਲਿਆ। ਨਾਮ ਹੈ ਕੀ? ਉਸ ਮਾਲਕ ਦੀ ਹੋਂਦ ਨੂੰ ਮਹਿਸੂਸ ਕਰ ਲੈਣਾ। ਨਾਮ ਕਦੋਂ ਰੱਖਿਆ ਜਾਂਦਾ ਹੈ? ਜਦੋਂ ਕੋਈ ਚੀਜ਼ ਬਣ ਜਾਂਦੀ ਹੈ। ਅਸੀਂ ਸੰਸਾਰ 'ਤੇ ਪੈਦਾ ਹੋਏ, ਸਾਡੇ ਮਾਂ ਪਿਓ ਗੁਰਦੁਆਰਾ ਸਾਹਿਬ ਆਏ, ਦੇਗ ਲੈ ਕੇ ਆਏ, ਅਰਦਾਸ ਕਰਾਈ, ਮੁੱਖ ਵਾਕ ਦਾ ਪਹਿਲਾ ਅੱਖਰ ਲਿਆ, ਉੱਥੋਂ ਸਾਡਾ ਨਾਂ ਰੱਖਤਾ। ਕਦੋਂ ਰੱਖਿਆ ਗਿਆ? ਜਦੋਂ ਅਸੀਂ ਸੰਸਾਰ 'ਤੇ ਆ ਗਏ। ਹੋਂਦ, ਮੇਰੀ ਹੋਂਦ ਜਦੋਂ ਸੰਸਾਰ 'ਤੇ ਆਈ ਤੇ ਮੇਰੇ ਮਾਂ ਪਿਓ ਨੇ ਮੇਰਾ ਨਾਂ ਰੱਖ ਦਿੱਤਾ। ਉਸ ਮਾਲਕ ਦੀ ਹੋਂਦ ਨੂੰ ਸਮਝ ਲੈਣਾ ਹੀ ਉਸ ਦਾ ਨਾਮ ਹੈ, ਮਤਲਬ ਉਸ ਦੀ ਵਜੂਦਗੀ ਨੂੰ ਮਹਿਸੂਸ ਕਰ ਲੈਣਾ ਹੀ ਉਸ ਦਾ ਨਾਮ ਹੈ। ਇਹ ਗਿਆਨ ਹੈ, ਇਹ ਅੰਮ੍ਰਿਤ ਫਲ ਹੈ। ਜਦੋਂ ਮਾਲਕ ਯਾਦ ਹੈ, ਬੰਦਾ ਸੜਕ 'ਤੇ ਤੁਰੂਗਾ ਤਾਂ ਵੀ ਨਿਯਮ 'ਚ ਤੁਰੂਗਾ, ਖੇਤ ਜਾ ਕੇ ਖਾਲ ਸਵਾਰੂਗਾ ਤਾਂ ਵੀ ਨਿਯਮ ਵਿੱਚ ਸਵਾਰੂਗਾ। ਜੇ ਕਿਸੇ ਦਫ਼ਤਰ ਵਿੱਚ ਬੈਠ ਕੇ ਜਾ ਕੇ ਉਹਦੇ ਹੱਥ 'ਚ ਕਲਮ ਆ ਗਈ ਨਾ, ਤੇ ਲੋਕਾਂ ਦਾ ਕੰਮ ਕਰੇਗਾ, ਡਿਊਟੀ ਕਰੇਗਾ, ਨਾ ਕਿ ਚਾਹ ਪਾਣੀ ਮੰਗੇਗਾ। ਕਿਉਂ? ਕਿਉਂਕਿ ਅੰਦਰ ਗਿਆਨ ਹੈ, ਅੰਦਰ ਉਸ ਨੂੰ ਪਤਾ ਹੈ ਕਿ ਮੇਰੀ ਡਿਊਟੀ ਹੈ ਇਹ, ਮੈਨੂੰ ਇਹਦੀ ਤਨਖਾਹ ਮਿਲ ਰਹੀ ਹੈ, ਮੈਂ ਕਰਨੀ ਹੈ। ਖੇਤ ਜਾਣ ਵਾਲਾ ਜ਼ਿਮੀਂਦਾਰ ਇਹ ਕਹੇਗਾ ਇਹ ਮੇਰੇ ਗੁਆਂਢੀ ਦੀ ਵੱਟ ਹੈ, ਇੱਦੋਂ ਅੱਗੇ ਇੱਦੋਂ ਅੱਗੇ ਮੈਂ ਨਹੀਂ ਜਾਣਾ, ਮੈਂ ਆਪਣੀ ਲਿਮਟ ਵਿੱਚ ਰਹਿਣਾ ਹੈ, ਉਹ ਸੋਚੇਗਾ। ਸੋ ਗੁਰੂ ਜੀ ਕਹਿੰਦੇ ਇਹ ਅੰਮ੍ਰਿਤ ਵੀ ਵਿੱਚ ਹੀ ਹੈ ਤੇ ਇਹ ਜ਼ਹਿਰ ਵੀ ਇੱਥੇ ਹੀ ਹੈ, ਦੋਨੋਂ ਚੀਜ਼ਾਂ ਨੇ, ਪਰ ਗੁਰੂ ਦਾ ਗਿਆਨ ਲੈ ਕੇ ਇਹ ਅੰਮ੍ਰਿਤ ਰੂਪੀ ਰਸ ਚੱਖਿਆ ਜਾ ਸਕਦਾ, ਪਾਇਆ ਜਾ ਸਕਦਾ, ਉਸ ਮਾਲਕ ਦੀ ਹੋਂਦ ਨੂੰ ਕਬੂਲ ਕੀਤਾ ਜਾ ਸਕਦਾ ਹੈ। ਨਾਨਕ ਦਾਸ ਤਰੀ ਤਿਨ ਮਾਇਆ। ਗੁਰੂ ਜੀ ਕਹਿੰਦੇ ਅੰਮ੍ਰਿਤ ਫਲ ਨਾਮ ਜਿਨ ਗੁਰ ਤੇ ਪਾਇਆ, ਜਿਨ੍ਹਾਂ ਨੇ ਗੁਰੂ ਦੇ ਗਿਆਨ ਰਾਹੀਂ ਇਹ ਅੰਮ੍ਰਿਤ ਰੂਪੀ ਫਲ ਪਾ ਲਿਆ ਨਾ, ਨਾਨਕ ਦਾਸ, ਦਾਸ ਨਾਨਕ ਜੀ ਕਹਿੰਦੇ ਐ ਤਰੀ ਤਿਨ ਮਾਇਆ, ਉਹਨਾਂ ਉੱਤੇ ਫਿਰ ਇਹ ਜ਼ਹਿਰ ਦਾ ਪ੍ਰਭਾਵ ਹੀ ਨਹੀਂ ਹੁੰਦਾ, ਇਹ ਮਾਇਆ ਦਾ ਪ੍ਰਭਾਵ ਨਹੀਂ ਪੈਂਦਾ। ਹੁਣ ਦੇਖੋ ਨਾ ਤੇ ਗੁਰੂ ਜੀ ਸਾਨੂੰ ਇਹ ਕਹਿ ਰਹੇ ਹੈ ਵੀ ਤੁਸੀਂ ਕੰਮਕਾਰ ਨਹੀਂ ਕਰਨਾ, ਪਰ ਕੰਮਕਾਰ ਦੀ ਚਿੰਤਾ ਨਹੀਂ ਕਰਨੀ। ਕਾਹੇ ਰੇ ਮਨ ਚਿਤ ਮੈਂ ਉਦਮ, ਜਾਂ ਆਹਰ ਹਰ ਜੀਉ ਪਰਿਆ। ਉਦਮ ਕਰਨਾ ਹੈ, ਉਦਮ ਦੀ ਚਿੰਤਾ ਨਹੀਂ ਕਰਨੀ, ਕਿਉਂਕਿ ਉਦਮ ਦੀ ਚਿੰਤਾ ਕਰਾਂਗੇ ਉਦਮ ਵਿੱਚ ਖਚਤ ਹੋ ਜਾਂਗੇ, ਪਰਮਾਤਮਾ ਨੂੰ ਭੁੱਲ ਜਾਵਾਂਗੇ। ਇਸ ਕਰਕੇ ਨਹੀਂ ਕਰਨੀ, ਉਦਮ ਕਰਨਾ।
ਹੁਣ ਸਾਨੂੰ ਸਟੇਜਾਂ 'ਤੇ ਕੀ ਕਿਹਾ ਜਾ ਰਿਹਾ? ਮੈਂ ਕੱਲ੍ਹ ਵੀ ਕਿਸੇ ਭੋਗ 'ਤੇ ਸੀ ਮਰਕਤ ਦੇ 'ਤੇ, ਬਸ ਉਹਨਾਂ ਦਾ ਕੰਮ ਇਹ ਹੈ ਵੀ ਘੰਟਾ ਡੇਢ ਘੰਟਾ ਜਿਹੜਾ ਉਹ ਲਾਉਂਦੇ ਆ ਨਾ, ਬਸ ਮੌਤ ਤੋਂ ਸਿਵਾਏ ਕੋਈ ਗੱਲ ਹੀ ਨਹੀਂ ਕਰਦੇ। ਜਦੋਂ ਕਿ ਗੁਰੂ ਜੀ ਮੌਤ ਦੀ ਗੱਲ ਹੀ ਨਹੀਂ ਕਰ ਰਹੇ, ਗੁਰੂ ਜੀ ਗੱਲ ਕਰ ਰਹੇ ਆਤਮਿਕ ਖੇੜੇ ਦੀ, ਆਤਮਿਕ ਆਨੰਦ ਦੀ ਤੇ ਆਤਮਿਕ ਮੌਤ ਦੀ। ਵੀ ਬੰਦਿਆ ਤੂੰ ਆਪਣੇ ਜੀਵਨ ਵਿੱਚ ਆਤਮਿਕ ਮੌਤ ਤੇ ਨਹੀਂ ਮਰਨਾ, ਜਿਉਂਦੇ ਰਹਿਣਾ, ਸਟੈਂਡਰਡ ਦਾ ਜੀਵਨ ਜਿਉਣਾ, ਤੂੰ ਉੱਚਾ ਸੁੱਚਾ ਜੀਵਨ ਜਿਉਣਾ, ਐਵੇਂ ਨਹੀਂ ਲਾਲਚ ਪਿੱਛੇ ਕਦੇ ਇੱਧਰ ਡਿੱਗ ਪਿਆ ਕਦੇ ਇੱਧਰ ਡਿੱਗ ਪਿਆ, ਇਹ ਕੰਮ ਨਹੀਂ ਤੂੰ ਕਰਨਾ। ਇਸ ਮੌਤ ਦੀਆਂ ਗੱਲਾਂ ਗੁਰੂ ਜੀ ਕਰ ਰਹੇ ਆ। ਤੇ ਸਾਡੇ ਹੈ ਕਿ ਤੂੰ ਪੈਦਾ ਹੋਇਆ ਨਾ, ਤੂੰ ਬਣਿਆ ਨਾ, ਤੂੰ ਬਿਨਸੇਂਗਾ ਜ਼ਰੂਰ, ਬਸ ਇਹ ਖਿਆਲ ਰੱਖ। ਇਹ ਇੰਨੀ ਗੱਲ ਗੁਰੂ ਜੀ ਜ਼ਰੂਰ ਕਹਿੰਦੇ ਆ। ਇਹ ਤਾਂ ਕਹਿੰਦੇ ਆ ਸਾਨੂੰ ਓਨਾ ਕੁ ਖਿੱਤਾ ਜੀਵਨ ਦਾ ਸਮਝ ਆ ਜਾਏ ਵੀ ਇੰਨਾ ਕੁ ਖੇਤਰ ਹੈ ਸਾਡਾ, ਇੰਨੀ ਕੁ ਸੀਮਾ ਹੈ ਸਾਡੀ, ਬਸ ਇਹ ਸਮਝਾਉਣ ਵਾਸਤੇ ਗੁਰੂ ਜੀ ਜ਼ਰੂਰ ਕਹਿੰਦੇ ਆ ਕਿ ਜੇ ਤੂੰ ਬਣਿਆ ਤੇ ਜਾਵੇਂਗਾ ਜ਼ਰੂਰ, ਆਇਆ ਤੇ ਜਾਵੇਂਗਾ ਜ਼ਰੂਰ, ਬਣਿਆ ਤੇ ਮਿਟੇਗਾ ਜ਼ਰੂਰ, ਜੰਮਿਆ ਤੇ ਮਰੇਗਾ ਜ਼ਰੂਰ। ਇੱਕੋ ਹੀ ਗੱਲ ਹੈ, ਕਿਸੇ ਪਾਸੇ ਲਾ ਲਓ ਇਹਨੂੰ, ਬਸ ਇਹਦੇ ਉੱਤੇ ਕੁਝ ਨਹੀਂ ਕਹਿੰਦੇ। ਹਾਂ, ਇਹ ਕਹਿੰਦੇ ਆ ਵੀ ਇਸ ਜਿਉਂਦੇ ਜੀ ਤੂੰ ਆਤਮਿਕ ਮੌਤੇ ਨਹੀਂ ਮਰਨਾ। ਸੂਬਾ ਸਰਹੰਦ ਦਾ ਜਿਹੜਾ ਅਹਿਲਕਾਰ ਹੈ ਸੁੱਚਾ ਨੰਦ, ਜਿਹਨੂੰ ਝੂਠਾ ਨੰਦ ਕਿਹਾ ਜਾਂਦਾ, ਤੇ ਉਹਦਾ ਜਿਹੜੇ ਦੂਜੇ ਰਾਜੇ ਨੇ, ਸਲਾਹਕਾਰ ਨੇ, ਉਹ ਸਾਰੇ ਆਤਮਿਕ ਮੌਤੇ ਮਰ ਰਹੇ ਹੈ, ਕਿਉਂਕਿ ਕੁਰਾਨ ਕਹਿ ਰਹੀ ਹੈ ਬੱਚੇ ਉੱਤੇ ਤੇ ਇਸਤਰੀ ਉੱਤੇ ਜ਼ੁਲਮ ਨਹੀਂ ਕਰਨਾ, ਪਰ ਉਹ ਬੱਚਿਆਂ ਨੂੰ ਸਜ਼ਾ ਦੇ ਰਿਹਾ, ਸਾਹਿਬਜ਼ਾਦਿਆਂ ਨੂੰ ਸਜ਼ਾ ਦੇ ਰਿਹਾ, ਅਲਾ ਕੇ ਹੱਕ ਗਵਾ ਰਿਹਾ, ਤੇ ਸੂਬਾ ਸਰਹੰਦ ਉਸ ਨੂੰ ਅੰਜਾਮ ਦਵਾ ਰਿਹਾ ਪੈਸੇ ਦੇ ਕੇ। ਤੇ ਜਦੋਂ ਕਿ ਕੁਰਾਨ ਦੀ ਆਇਤ ਕਹਿ ਰਹੀ ਹੈ ਕਿ ਬੱਚੇ ਤੇ ਜ਼ੁਲਮ ਨਹੀਂ ਕਰਨਾ, ਇੱਥੇ ਇੱਥੇ ਫਿਰ ਉਹ ਮਰ ਗਏ ਨਾ, ਉਹ ਆਤਮਿਕ ਮੌਤੇ ਮਰ ਗਏ, ਸਾਹਿਬਜ਼ਾਦੇ ਅੱਜ ਵੀ ਜਿਉਂਦੇ ਆ। ਸਾਡੀਆਂ ਚਾਲੀ ਪੰਤਾਲੀ ਪੰਜਾਹ ਪੀੜ੍ਹੀਆਂ ਲੰਘ ਗਈਆਂ ਹੋਣਗੀਆਂ ਉਹਨਾਂ ਦੇ ਬਰੋਬਰ। ਅਸੀਂ ਚੌਥੇ ਬਜ਼ੁਰਗ ਦੇ ਨਾ ਕੋਈ ਵਿਰਲਾ ਜਾਣਦਾ ਹੋਏਗਾ, ਪੰਜਵੇਂ ਦਾ ਤਾਂ ਕੋਈ ਜਾਣਦਾ ਹੀ ਨਹੀਂ ਹੈ ਵੀ ਸਾਡਾ ਪੰਜਵਾਂ ਬਜ਼ੁਰਗ ਪਿੱਛੇ ਕਿਹੜਾ ਹੋਇਆ। ਸਾਨੂੰ ਐ ਨਹੀਂ ਪਤਾ ਸੀ ਕਿਹੜੇ ਪਿੰਡੋਂ ਆ ਕੇ ਇੱਥੇ ਵਸੇ ਆ। ਸਾਹਿਬਜ਼ਾਦੇ ਅੱਜ ਵੀ ਸਰਹੰਦ ਵਿੱਚ ਹਾਜ਼ਰ ਨੇ, ਅੱਜ ਵੀ ਜਾ ਕੇ ਅਸੀਂ ਸਜਦਾ ਕਰਦੇ ਹਾਂ। ਕਿਉਂ? ਕਿਉਂਕਿ ਸੱਚ ਤੇ ਖੜ੍ਹ ਗਏ, ਆਤਮਿਕ ਮੌਤੇ ਨਹੀਂ ਮਰੇ। ਇਸ ਕਰਕੇ ਇਹ ਚੀਜ਼ ਬਾਣੀ ਵਿੱਚੋਂ ਪ੍ਰਾਪਤ ਹੋਣੀ ਹੈ। ਬਾਣੀ ਨੂੰ ਆਪ ਪੜ੍ਹੋ, ਆਪ ਵਿਚਾਰੋ, ਤਾਂ ਜਾ ਕੇ ਗਿਆਨ ਆਉਣਾ ਹੈ।